ਅਜਿੰਦ ਕੀ ਨਾ ਸਮਝ ਨਹੀਂ ਆ ਪੀ ਬੀ ਬੀ ਪੈਸਾ ਪੂਸਾ ਵੀ ਨਹੀਂ ਸਾਲਾ ਮੈਨੂੰ ਇਧਰੋਂ ਉਹਨਾਂ ਦਾ ਵਿਦਾ ਕੀ ਕੀਤਾ ਜਾਵੇ ਸਮਝ ਨਹੀਂ ਆ ਰਹੀ ਗੱਲ ਦੀ ਕਿ ਕੰਮ ਕੋਈ ਐਦਾਂ ਦਾ ਹੋਵੇ ਨਾ ਵੀ ਮਿੰਤ ਵੀ ਘੱਟ ਹੋਵੇ ਤੇ ਪੈਸਾ ਵੀ ਹੋਵੇ ਵੀ ਕੀ ਹੋਵੇ ਇਹ ਕਿੱਦਾਂ ਸੁਪਰ ਜਾਂਦਾ ਹੈ ਹੈਲੋ ਭਾਜੀ ਕੀ ਹਾਲ ਆ ਹਾਂਜੀ ਭਾਜੀ ਵਧੀਆ ਜੀ ਤੁਸੀਂ ਦੱਸੋ ਜੀ ਉਹ ਯਾ ਦੱਸਣਾ ਕੀ ਆ ਕਿਸ਼ਤ ਨਹੀਂ ਆਈ ਤੇਰੀ ਉਹ ਭਾਜੀ ਉਹ ਕਿਸ਼ਤ ਭਾਜੀ ਮੈਂ ਕਰਨੇ ਲੱਗਾ ਸੀ ਪਤਾ ਕੀ ਚੱਤਾਰਾ ਭਾਜੀ ਉਹ ਤੁਹਾਨੂੰ ਕੋਈ ਪਤਾ ਕੰਮਕਾਰ ਨਹੀਂ ਚੱਲਣਦੇ ਆ ਉਹ ਬਾਈ ਕਿਸ਼ਤਾ ਕਰਾਣੀ ਪਊਗੀ ਕੰਮ ਨਹੀਂ ਚੱਲਦਾ ਕੋਈ ਗੱਲ ਨਹੀਂ ਨਹੀਂ ਚੱਲਦਾ ਤਾਂ ਬਾਈ ਮੇਰਾ ਸਮਾਨ ਦੇ ਦੇ ਉਹ ਪਾਜੀ ਸਮਾਨ ਤੁਹਾਨੂੰ ਪਤਾ ਕਿੰਨਾ ਔਖਾ ਬਣਦਾ ਆ ਇੰਨੀ ਮੁਸ਼ਕਿਲਾਂ ਨਾਲ ਸਮਾਨ ਬਣਦਾ ਆ ਉਹ ਕਿਵੇਂ ਬੜਾ ਪਰੇਸ਼ਾਨ ਜੀਂ ਕੀ ਚੱਕਰ ਬੜੀ ਧੋਣ ਸੱਟੀ ਕਰੂਗਾ ਕੀ ਹੋ ਗਿਆ ਉਹ ਯਾਰ ਦੱਸਣਾ ਯਾਰ ਤੈਨੂੰ ਪਤਾ ਹੀ ਆ ਕੰਮ ਘਰ ਚੱਲਣਾ ਨਹੀਂ ਗਿਆ ਕਿਸ਼ਤਾਂ ਆ ਲੈ ਲਉ ਪੀਤਾ ਆ ਬਰਾ ਉਹ ਕੀ ਕਰੀਏ ਯਾਰ ਦੱਸ ਯਾਰ ਗੱਲ ਤੇ ਸਹੀ ਕਿਸ਼ਤਾਂ ਵਾਲੇ ਬੜਾ ਤੰਗ ਕਰਦੇ ਨੇ ਗੁਰੂਆ ਹੋਰ ਯਾਰ ਸਾਡੇ ਵੀ ਕਾਰ ਰੇਸੀ ਤੇ ਲਵਾ ਲਿਆ ਪਰ ਨਹੀਂ ਤੰਗ ਬਣਾ ਕਰਦੇ ਯਾਰ ਕੀ ਕੀਤਾ ਜਾਵੇ ਉਹ ਤਰੋੜੇ ਪਏ ਨੇ ਬਰਾ ਪਹਿਲਾਂ ਬੱਲੀਆਂ ਚੁਗੀਆਂ ਇੱਥੋਂ ਐ ਗਏ ਗੱਲੀਆਂ ਕਿਹਦੀਆਂ ਗੱਲ ਨਹੀਂ ਬਣੀ ਕੀ ਕੀਤਾ ਜਾਵੇ ਹੁਣ ਤੂੰ ਦੱਸ ਯਾਰ ਦਿਹਾੜੀਆਂ ਲਾ ਕੇ ਗੱਲ ਨਹੀਂ ਬਣਨੀ ਯਾਰ ਆਪਣੇ ਇਹ ਨਹੀਂ ਪਤਾ ਕੀ ਸਵਾਇਆ ਯਾਰ ਹਾਂ ਯਾਰ ਆਪਾਂ ਚੋਰੀਆਂ ਨਾ ਕਰਨ ਲੱਗ ਗਏ ਚੋਰੀਆਂ ਚੋਰੀਆਂ ਦਾ ਯਾਰ ਐ ਤੇ ਠੀਕ ਹੈ ਕੰਮ ਪਰ ਪਤਾ ਹੈ ਕਿਦਾਂ ਬਾਈ ਵੀ ਪੁਲਿਸ ਅੱਜ ਕੱਲ ਤੈਨੂੰ ਪਤਾ ਪੰਜਾਬ ਪੁਲਿਸ ਦੇ ਕਾਨੂੰਨ ਕਿੰਨੇ ਸਖਤ ਨੇ ਸੇਕ ਦੇ ਬੜਾ ਨੇ ਉਹ ਉਹ ਯਾਰ ਯਾਰ ਸਿੱਖਣ ਦੀ ਗੱਲ ਥੋੜੀ ਨਾਪਣੀ ਆਪਣੀ ਗੱਲ ਹੈ ਮੇਰੀ ਗੱਲ ਸੋ ਆਪਾਂ ਆਪਾਂ ਸਿੱਖ ਤਾਂ ਜਾਵਾਂਗੇ ਜਾਂ ਆਪਾਂ ਫੜੇ ਜਾਵਾਂਗੇ ਆਪਾਂ ਤਾਂ ਬੰਦੇ ਹੀ ਬਹੁਤ ਤੇਜ਼ ਆ ਆਪਾਂ ਐ ਕਿਵੇਂ ਸਿੱਖ ਜਾਵਾਂਗੇ ਗੱਲ ਤੇ ਤੇਰੀ ਠੀਕ ਹੈ ਬੰਦੇ ਤਾਂ ਆਪਾਂ ਤੇਜ਼ ਆ ਉਹ ਤੇ ਮੈਨੂੰ ਪਤਾ ਆ ਬੰਦੇ ਤੇਜ਼ ਆ ਪਰ ਚੋਰੀਆਂ ਕਰਕੇ ਸਾਮਾਨ ਕਿਨੂੰ ਵੇਚਿਆ ਕਰੀਏ ਇਹ ਬੰਦਾ ਹੈਗਾ ਕੋਈ ਤੇ ਰੱਕ ਚ ਇੱਕ ਬੰਦਾ ਹੈਗਾ ਆ ਹੈਗਾ ਆ ਹਾਂ ਕਿਹੜਾ ਆ ਉਹ ਬੰਦਾ ਮਤਲਬ ਕੰਮ ਕੋਈ ਨਹੀਂ ਕਰਦਾ ਹਾਂ ਪੈਸਾ ਬਹੁਤ ਕਮਾਉਂਦਾ ਆ ਇਹ ਕਿਦਾਂ ਹੋਏ ਕੰਮ ਨਾ ਕਰੇ ਪੈਹਾ ਬੜਾ ਕਮਾਵੇ ਆਪਣੇ ਕੋਲ ਗੱਪਾਂ ਛੱਡੀ ਜਾਂਦਾ ਯਾਰ ਗੱਪਾਂ ਛੱਡਾਂ ਦੀ ਕੋਈ ਗੱਲ ਨਹੀਂ ਮੈਂ ਤੈਨੂੰ ਬੰਦੇ ਨਾਲ ਉਹ ਵੈਸੇ ਬੰਦਾ ਮਿਲਦਾ ਨਹੀਂ ਹੈਗਾ ਕਿਧਰ ਇਹ ਕਿਉਂ ਬੰਗਲਾਦੇਸ਼ ਚ ਰਹਿੰਦਾ ਮਿਲਦਾ ਨਹੀਂ ਪਿੰਡ ਵੀ ਰਹਿੰਦਾ ਆ ਮਿਲਣ ਦੀ ਕਿਹੜੀ ਗੱਲ ਆ ਮਿਲ ਤਾਂ ਜਾਂਦਾ ਪਰ ਲੋਕਾਂ ਨੂੰ ਘੱਟ ਮਿਲਦਾ ਹੁਣ ਤਗੜਾ ਹੋ ਗਿਆ ਨਾ ਬੰਦਾ ਅੱਗੋ ਤਗੜਾ ਕਿਵੇਂ ਖਰਾਖਰ ਕਹਿੰਦਾ ਬਸ ਇਹ ਸੁੱਧ ਮੈਂ ਦੇਸੀ ਕਿਉਂ ਕਹਿੰਦਾ ਤਗੜਾ ਓਏ ਹੋਏ ਯਾਰ ਦੇਸੀ ਹੋ ਥੋੜੀ ਨਾ ਯਾਰ ਮੇਰੀ ਗੱਲ ਸੁ ਉਹ ਚੋੜੀਆਂ ਕਰਕੇ ਨਾ ਉਹ ਤਗੜਾ ਹੋ ਗਿਆ ਪਰ ਪਿੰਡ 'ਚ ਕਿਸੇ ਨੂੰ ਨਹੀਂ ਪਤਾ ਵੀ ਉਹ ਚੋੜੀਆਂ ਕਰਦਾ ਹੈ ਉਹ ਬੱਸ ਬਹੁਤ ਪੈਸੇ ਵਾਲਾ ਬੰਦਾ ਹੋ ਗਿਆ ਹੁਣ ਤਾਂ ਚਾ ਮਦਲੂ ਰਿਚ ਬੰਦਾ ਏ ਓਏ ਹਜੇ ਵੀ ਚੋਰੀਆਂ ਕਰਦਾ ਯਾਰ ਫਿਰ ਉਹ ਬੰਦਾ ਉਹ ਹੁਣ ਕਾਦੀਆਂ ਚੋਰੀਆਂ ਕਰਨੀਆਂ ਹੁਣ ਤਾਂ ਉਹ ਤਕੜਾ ਹੋ ਗਿਆ ਹੁਣ ਤਾਂ ਉਹ ਪਤਾ ਕੀ ਕਰਦਾ ਆ ਚੋਰੀਆਂ ਦਾ ਜਿਹੜਾ ਸਾਮਾਨ ਹੁੰਦਾ ਆ ਆਪਣੇ ਵਰਗਾ ਤੋਂ ਖਰੀਦ ਕੇ ਅੱਛਾ ਉਹ ਗਾਂ ਵੇਚਦਾ ਏ ਬੰਦਿਆਂ ਨੂੰ ਗਾਂ ਅੱਗੇ ਹਾਂ ਹਾਂ ਜੋ ਬਹੁਤ ਜ਼ਿਆਦਾ ਸਾਮਾਨ ਵੇਚਦਾ ਆ ਤੇ ਉਤੋਂ ਬਹੁਤ ਜ਼ਿਆਦਾ ਪੈਸਾ ਕਮਾਰਿਆ ਬਹੁਤ ਤਕੜਾ ਬੰਦਾ ਓਦੀ ਕੋਚ ਚੱਲ ਗਈ ਆਪਣੀ ਚੱਲ ਫਿਰ ਗੁਰੂਆ ਫਿਰ ਅੱਜ ਹੀ ਡਾਕਰੀਏ ਕੰਮ ਦੀ ਕਾਰਵਾਈ ਪਾ ਦੀਏ ਬੰਦਾ ਅੱਜ ਸ਼ਾਮ ਨੂੰ ਕਾਰਵਾਈ ਪਾ ਦੀਏ ਉਹਨੇ ਪਰ ਆਪਾਂ ਨੂੰ ਯਾਰ ਇੱਦਾਂ ਮਿਲਣਾ ਨਹੀਂ ਹੈਗਾ ਹਾਂ ਹਾਂ ਉਹ ਗੱਲ ਉਹ ਦੀ ਮਿਲਦਾ ਨਹੀਂ ਹੈਗਾ ਕਿਸੇ ਨੂੰ ਕਹਿਣਾ ਪੈਣਾ ਹੈ ਅੱਗੇ ਬੰਦੇ ਨੂੰ ਫਿਰ ਮਿਲੂ ਉਹ ਮਿਲੀਏ ਫਿਰ ਬੰਦੇ ਨੂੰ ਤੇਰਾ ਲੰਘ ਹੀ ਨਾ ਜਾਵੇ ਗੁਰੂਆ ਚੱਲ ਆਹ ਹੈਂ ਹਾਂ ਚੱਲ ਫਿਰ ਇੱਕ ਟਮਿੰਟ ਇਹ ਹੋ ਗਿਆ ਉਹ ਯਾਰ ਵੇ ਇੱਕ ਦਮ ਕਿਆ ਬੱਲੀਆਂ ਜਾਂ ਚੁਗੀਆਂ ਹੀ ਪਤਾ ਕਿਦਾਂ ਉਹ ਬਹਿ 10 5 ਰੁਪਏ ਬਣ ਜਾਣਗੇ ਸ਼ਾਮ ਨੂੰ ਅੰਡੇ ਖਾਵਾਂਗੇ ਮੈਂ ਤੈਨੂੰ ਅਮੀਰ ਬਣਾਉਣ ਦੀ ਸਲਾਹ ਦਿੰਦਾ ਹਾਂ ਸੱਚੀ ਹਾਂ ਚੱਲ ਚੱਲ ਆ ਜਾ ਆ ਜਾ ਆਪਾਂ ਤਾਂ ਮਿੱਤ ਦਾ ਕਲ ਬੋਣੀ ਜਾਵੇ ਕੀ ਰਹੀ ਆ ਆ ਕੁਛ ਹੈ ਬੁੱਠੀ ਹੈ ਕੀ ਤਾਂ ਬੜੀਆਂ ਬਾਈ ਚੱਕਵਾ ਦਰਵਾਜਾ ਅੱਜ ਤਾਂ ਲੈ ਕੇ ਆਜਾ ਬਾਈ ਜੀ ਉਹ ਬਾਈ ਕੋਈ ਗੱਲ ਨਹੀਂ ਮਾਲ ਤਾਂ ਪਹੁੰਚਾ ਦੂ ਮੈਂ ਉਹ ਬਾਈ ਜੇ ਅਕੇ ਕਦੇ ਮਾਲ ਰੁਕਿਆ ਆਪਣਾ ਉਹ ਨਹੀਂ ਨਹੀਂ ਬਾਈ ਨਾਕੇ ਤਾਂ ਲੱਗਦੇ ਰਹਿੰਦੇ ਆ ਪਰ ਆਪਣਾ ਮਾਲ ਪਹੁੰਚ ਜਾਂਦਾ ਟੈਨਸ਼ਨ ਨਾ ਲਓ ਤੁਸੀਂ ਬਾਈ ਜੀ ਕੌਣ ਹੈ ਦੇਖ ਗਿਆ ਯਾਰ ਕੌਣ ਆ ਲੈ ਸਕੋ ਬਾਈ ਇਹ ਮਿਲਣਾ ਸੀ ਯਾਰ ਕਿਉਂ ਕੰਮ ਸੀ ਬਾਈ ਜੀ ਨਾਲ ਕੀ ਕੰਮ ਸੀ ਮਲਾ ਦੋ ਬਾਈ ਮੜਾ ਯਾਰ ਕੰਮ ਸੀ ਯਾਰ ਕੰਮ ਸੀ ਯਾਰ ਕੰਮ ਕੀ ਸੀ ਬਾਈ ਹੁਣ ਮਿਲ ਕੇ ਦੱਸਾਂਗੇ ਬਾਈ ਇਹ ਦੱਸਾਂਗੇ ਬਾਈ ਮਲਾ ਦੋ ਬੜਾ ਯਾਰ ਕੋਈ ਨਹੀਂ ਪੁੱਛ ਗਿਆ ਓਏ ਆਣ ਦੇ ਆਣ ਦੇ ਕੌਣ ਹੈ ਜਿਓਏ ਬੰਨ ਜਾਣੀਂ ਬਾਈ ਜੀ ਨੀ ਕੋ ਬਾਈ ਸੇਗਾ ਹੋਰ ਕਿਵੇਂ ਠੀਕ ਹੋ ਵਧੀਆ ਓ ਭਾਈ ਗੱਲਬਾਤ ਕੀ ਕਰਨੀ ਆਪਾਂ ਬਈ ਕਰੋ ਦੱਸੋ ਦੱਸ ਮੈਂ ਤੁਹਾਨੂੰ ਦੱਸਦੇ ਉਹ ਬੋਲੋ ਭਾਈ ਜੀ ਆਪ ਦਾ ਨਾਮ ਕੰਮਕਾਰ ਤੁਹਾਨੂੰ ਪਤਾ ਚੱਲਣਾ ਨਹੀਂ ਗਿਆ ਹੂੰ ਤੇ ਕਿਸਤਾ ਵਾਲੇ ਨੇ ਲੋਹ ਕੀਤਾ ਗਿਆ ਹਲਾ ਮੈਂ ਕਰ ਸਕਦਾ ਤੁਹਾਡਾ ਨਾਮ ਬੜਾ ਸੁਣਿਆ ਭਾਈ ਜੀ ਨਾਮ ਬੜਾ ਸੁਣਿਆ ਤੁਹਾਡਾ ਯਾਰ ਲਾਕੇ ਚ ਕਾਦੇ ਚ ਉਹ ਭਾਈ ਹੁਣ ਤਾਂ ਮੈਂ ਹੀ ਗੱਲ ਕਰ ਦਿੰਨੇ ਆ ਹੁਣ ਮੈਂ ਤੁਹਾਨੂੰ ਭਾਈ ਕਹਿਣਾ ਵੀ ਮਾੜਾ ਮੋਟਾ ਤੁਸੀਂ ਕੋਈ ਕੰਮ ਹੀ ਜੇ ਤੋ ਸਾਨੂੰ ਕੰਮ ਕਰਦੇ ਉੱਥੇ ਐਡੇ ਪੈਸਾ ਗੁੰਮ ਲਾ ਸ਼ਾ ਹਾਂਜੀ ਹਾਂਜੀ ਕੰਮ ਕਰ ਲਈ ਆਏ ਆ ਭਾਈ ਕੰਮ ਲੱਭਣ ਆਏ ਹੋ ਹਾਂਜੀ ਹਾਂਜੀ ਮੈਂ ਆ ਕੇ ਘਰੇ ਥੋੜੀ ਮੰਗਣੇ ਜਿਹੜੇ ਸਾਡਾ ਸੰਗੀ ਜਾਂਦੇ ਉਹ ਨਹੀਂ ਨਹੀਂ ਭਾਈ ਲੋੜੀ ਨਹੀਂ ਲੋੜੀ ਤੇ ਭਾਈ ਨਾੜ ਜਾ ਲੱਗਣਾ ਭਾਈ ਨਾੜ ਜਾ ਲੱਗਿਆ ਨਾ ਦੇਖ ਕੇ ਅਸੀਂ ਕਾ ਚੱਲ ਕੰਮ ਕੀ ਕਰ ਲੈਂਦੇ ਹੋ ਭਾਜੀ ਜੋ ਕੰਮ ਭਾਈ ਤੁਸੀਂ ਕੋਈ ਵੀ ਦੇ ਦਿਓ ਨਾ ਕੋਈ ਵੀ ਦੇ ਦਿਓ ਉਹ ਹੀ ਕਰ ਲਾਂਗੇ ਭਾਜੀ ਮੇਰੀ ਗੱਲ ਸੁਣ ਹਾਂਜੀ ਹਾਂਜੀ ਕੰਮ ਹੈਗਾ ਆਪਣਾ ਦੋ ਨੰਬਰ ਦਾ ਅੱਛਾ ਲੋਕਾਂ ਕੋ ਸਮਾਨ ਸੁਣਾ ਤੇ ਮੈਨੂੰ ਦੇਣਾ ਸਹੀ ਗੱਲ ਅੱਛਾ ਜੀ ਤੁਹਾਨੂੰ ਤੁਹਾਡੀ ਮਿਹਨਤ ਮਿਲ ਜੂ ਹਾਂਜੀ ਹਾਂਜੀ ਉਹ ਮੈਂ ਆਪਣਾ ਕੰਮ ਚਲਾਉਂਦਾ ਰੂੰਗਾ ਅੱਛਾ ਮਨਜ਼ੂਰ ਹੈ ਕੋਈ ਨਹੀਂ ਭਾਈ ਕੋਈ ਨਹੀਂ ਫਿਰ ਕੱਲ ਨੂੰ ਫੜੇਗੇ ਹਾਂਜੀ ਹਾਂਜੀ ਤੇ ਮੇਰਾ ਨਾਮ ਨਹੀਂ ਲੈਣਾ ਨਹੀਂ ਨਹੀਂ ਭਾਈ ਘਾਟਾ ਨਾ ਮੈਨੂੰ ਨਹੀਂ ਜਾਣਦੇ ਹਾਂਜੀ ਹਾਂਜੀ ਮੈਂ ਤੁਹਾਨੂੰ ਨਹੀਂ ਜਾਣਦਾ ਠੀਕ ਹੈ ਜੀ ਠੀਕ ਹੈ ਚਲੋ ਅੱਜ ਤੋਂ ਤੁਹਾਡਾ ਕੰਮ ਸ਼ੁਰੂ ਹੈ ਜਾਓ ਕੱਲ ਤੋਂ ਆਈ ਹੈ ਭਾਈ ਜੀ ਉਹ ਮੈਂ ਕਹਿੰਦਾ ਅੱਜ ਤੋਂ ਹੀ ਆਓ ਅੱਜ ਤੋਂ ਹੀ ਹਾਂ ਜਾਓ ਸ਼ਾਮ ਨੂੰ ਫਿਰ ਮਿਲਦੇ ਆ ਭਾਈ ਤਾਂ ਦੇਖ ਸਮਝ ਕੇ ਕੀ ਕਰਨਾ ਹੈ ਹਾਂਜੀ ਹਾਂਜੀ ਕੋਈ ਗੱਲ ਨਹੀਂ ਚਲੋ ਠੀਕ ਆ ਕੋਈ ਚੀਜ਼ ਖੜਦੇ ਤੇ ਨਹੀਂ ਮੋਬਾਈਲ ਫੋਨ ਸਰੀਆ ਸੂਰੀਆ ਜੋ ਵੀ ਉਹ ਮੈਂ ਕਹਿੰਦਾ ਤੁਸੀਂ ਲੋਕਾਂ ਦੇ ਘਰੋਂ ਮੱਚ ਸੀ ਵੀ ਖੋਲਿਓਗੇ ਨਾ ਉਹ ਵੀ ਮੈਂ ਖਰੀਦ ਲੂੰਗਾ ਉਹ ਛੋਟੀ ਹਿੰਮਤ ਹੈ ਜਮਨ ਬਾਏ ਇੰਨੀ ਤੇ ਆਣਨੇ ਆ ਕਿਧਰੋਂ ਦੇਖਣੇ ਆ ਜਾਓ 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 ਐਸਕੇ ਠੀਕ ਠੀਕ ਗੋਗ ਨਾ ਕਰਦੇ ਹਾਂ ਹੌਰ ਕੇ ਯਾਰਾਂ ਮਾਤਾ ਨੂੰ ਤੋਈ ਲਾ ਕੇ ਆਸੀ ਆਪਣੀ ਗੰਫਾ ਮਿੰਟ ਤੇ 15 ਮਿੰਟ ਲੱਗ ਗਿਆ ਆੱਖਾਂ ਵਿੱਚ ਉਹਦੀਆਂ ਸਰਦਾਰ ਦੀਆਂ ਉਹ ਰੋਬ ਆ ਮਮਾ ਤਗੜਾ ਬੰਦਾ ਆ ਹੁਣ ਤੱਕ ਆੱਖਾਂ ਹੀ ਨੇ ਖਾਂਦਾ ਟੂ ਟੈਨਸ਼ਨ ਨਾ ਲੈ ਆਪਾਂ ਵੀ ਐਵੇਂ ਜੀਣ ਹੋਣਗੇ ਚਲ ਚਿੱਟੇ ਚਿੱਟੇ ਭੁੱਲ ਗਏ ਦੋ ਨੰਬਰ ਹੋ ਗਏ ਦੋ ਨੰਬਰ ਭੁੱਲ ਗਏ ਹਾਂਜੀ ਹਾਂਜੀ ਲਾਵੀ ਤੁਹਾਡੀ ਮਿਹਨਤ ਦਾ ਤੁਹਾਨੂੰ ਪੈਸੇ ਦੇ ਆਵੇਂ। ਬਾਹਰ ਭਾਜੀ ਵਧੀਆ। ਅਜੇ ਦੇਖੋ ਬੱਤੀ। ਦੇਖੇ ਵਰਤੇ ਸਾਨੂੰ ਤਾਂ ਹੱਥ 'ਚ ਫੜ ਕੇ ਪਤਾ ਤਾਂ ਕਿੰਨੀ ਦੀ ਚੀਜ਼ ਆ। ਹਾਂ ਉਹ ਤੁਸੀਂ ਵੇਚੋੜੀਆਂ ਕਰਵਾਉਂਦੇ ਰਹਿੰਦੇ ਹੋ। ਆ ਨਾ। ਪਏ ਕੱਟ ਨਹੀਂ ਯਾਰ। ਕੱਟ ਨੇ। ਸੋਖਾਂਡ ਕਰਦੇ ਔਰ। ਉਹ 1 ਮਿੰਟ ਨੂੰ ਦੋ ਵਾਰੀ ਗਿਣ ਲਾ ਤੈਨੂੰ ਵੱਧ ਲੱਗਣਗੇ। 1 ਮਿੰਟ ਠੀਕ ਐ। ਸੋਖਾਂਡ ਭਾਜੀ ਆਂਡੇ-ਉਂਡੇ ਖਾ ਲਾਂਗੇ। ਸੋ ਕੰਸੂ ਕੰਡ ਕਰਦੇ ਨੇ ਇੱਕ ਤੋਂ ਟਾਂਡੇ ਕੋ ਖਾਣ ਟਾਂਡੇ ਟਾਂਡੇ ਖਾਗਾ ਤੇ ਇਹਨਾਂ ਤਕੜਾ ਹੋਇਆ ਹੋਇਆ ਹੋਰ ਆ ਫੜ ਚੱਲ ਜਾ ਹੁਣ ਚਲੋ ਕਿ ਮਿਹਨਤ ਕਰੋ ਵੱਧ ਲਿਆਓ ਯਾਰ ਵੱਧ ਲੈ ਜਾਓ ਆਪਾਂ ਤਾਂ ਕੋਈ ਨਹੀਂ ਠੀਕ ਆ ਠੀਕ ਆ ਜੀ ਓਕੇ ਜਾਓ ਐਸ਼ ਕਰੋ ਐਸ਼ ਠੀਕ ਆ ਹਾਂ ਹਾਂ ਬੰਦੀ ਵਾਹ ਅੱਲਾ ਮਰੀ ਹੈ ਉਹਨਾਂ ਤਾਂ ਬੰਦਣੇ ਆ ਕਿ ਕੀ ਕਰੀ ਬੰਦਣੇ ਨਹੀਂ ਬੰਡੇ ਬਸ ਕੋਈ ਗੱਲ ਅਰੇ ਭਾਈ ਜੀ ਭਾਈ ਜੀ ਦੁਕਾਨ ਹੈਗੇ ਯਾਰ ਇੱਥੇ ਕੋਈ ਕਰਿਆਨੇ ਨਹੀਂ ਯਾਰ ਹਾਂ ਭਈ ਇਹ ਨਾਲ ਹੀ ਆ ਕੱਬੇ ਆਤੀ ਹੈ ਅੱਛਾ ਹਾਂ ਕਰਿਆਨੇ ਦੀ ਗੱਲ ਰਿਓ ਹਾਂ ਜੀ ਹਾਂ ਹਾਂ ਉਧਰ ਹੀ ਨਾਲ ਹੀ ਆਪਣੀ ਆ ਅੱਦਰ ਤੇ ਉਹ ਮੇਰੇ ਚਾਹੇ ਉਹ ਵਧੀਆ ਚ ਨਿਆਰਾ ਬਣਿਆ ਵਧੀਆ ਹੈ ਨਾ ਚ ਨਿਆਰਾ ਆਏਗਾ ਉਹ ਜੀ ਹੁਣ ਪੈਸੇ ਮੋٹے ਮੰਗੀ ਉਹ ਗੱਲ ਕਰ ਲੈਨੇ ਆਪਾਂ ਆ ਆ ਪਗੜਾ ਦਾ ਉਹਦਾ ਵੀ ਅਸੀ ਕਾਲ ਸੇ ਲੋ ਬੜੇ ਤੇਜ ਆਂਦੇ ਯਾਰ ਤੁਸੀਂ ਯਾਰ ਭਾਈ ਤੇਨੂੰ ਵਾਦਾ ਕਿਸ ਦਾ ਮੁਸਤਾਕੀਂ ਕਿਦਾ ਵੀ ਹੈ ਨਾ ਉਹ ਫੱਲੇ ਫੱਲੇ ਚੈੱਕ ਕਰੋ ਭਾਜੀ ਮਾਲ ਚੈੱਕ ਕਰੋ ਯਾਰ ਇਹ ਦੇਖੋ ਤਗੜਾ ਹਾਥੀ ਮਾਰਿਆ ਤਗੜਾ ਕੀ ਬੰਦੇ ਦੇ ਗਲ ਚੁੱਕੋ ਖੋਖ ਲਿਆਇਆ ਬੰਦੇ ਦੇ ਰੋੜੀਆਂ ਫਿਰ ਭਾਈਓ ਤੁਹਾਨੂੰ ਆਪੇ ਪਤਾ ਚਾਂਦੀ ਦੀ ਜੈਨੀ ਸਵਾਰ ਵਧੀਆ ਚਲੋ ਸਮਾਨ ਤਾਂ ਮਹਿੰਗਾ ਹੀ ਆ ਕਰੋ ਚਲ ਤੁਸੀਂ ਕਰੋ ਕਿਰਪਾ ਫਿਰ ਲੋ ਫਿਰ ਮੁੰਡਿਓ ਐਸ਼ ਕਰੋ ਹੁਣ ਹਾਂ ਆ ਸਾਰੇ ਪੈਸੇ ਲੈ ਜਾ ਭਾਜੀ ਬੜਾ ਟੇਲ ਵਿਖਾਇਆ ਜਿੱਤੇ ਯਾਰ ਕੰਨਾ ਤੁਸੀਂ ਨਿਆਰਾ ਲਿਆਤਾ ਯਾਰ ਹਾਂ ਚਲੋ ਠੀਕ ਆ ਫਿਰ ਭਾਜੀ ਚਲੋ ਚਲੋ ਅੱਗੇ ਹੋ ਰਹਿ ਮਤਮ ਕੋਈ ਨਹੀਂ ਕੋਈ ਸ਼ਾਮ ਨੂੰ ਭਾਜੀ ਆਏ ਆ ਅਸੀਂ ਤੁਹਾਡੇ ਕੋਲ ਓਕੇ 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 ਪਈ ਮੁੰਡੇ ਤਾਂ ਬਹੁਤ ਵਧੀਆ ਮਿਲੇ ਆਪਾਂ ਸਮਾਨ ਪਤਾ ਨਹੀਂ ਸਾਰੇ ਕਿੱਥੋਂ ਖੋਖੋ ਲਈ ਜਾਂਦੇ ਆ ਲਿਆਉਂਦੇ ਵਧੀਆ ਚਲੋ ਆਪਾਂ ਤਾਂ ਬਿਲਕੁਲ ਬੰਦੇ ਮਿਲੇ ਆ ਅੱਪਾ ਸਮਾਨ ਵੇਚ ਕੇ ਪੈਸੇ ਚਾਰ ਕਮਾ ਲੈਣੇ ਆ ਬਾਜੀ ਇਹਨਾਂ ਨੂੰ ਫੜਾ ਬਰੂ ਦੇਣਾ ਆਪਾਂ ਕਿਤੇ ਬਾਈ ਮੇਰੀ ਚੈਨੀ ਖੋਲੀ ਯਾਰ ਚੈਨੀ ਖੋਲੀ ਚੈਨੀ ਦੇਰੀ ਬਾਈ ਦੋ ਸਰਦਾਰ ਮੁੰਡੇ ਸੀ ਯਾਰ ਇੱਕ ਸਰਦਾਰ ਸੀ ਇੱਕ ਪਤਲਾ ਸੀ ਯਾਰ ਆਪਣੇ ਲੱਕ ਚ ਕਿਹਦੀ ਹਿੰਮਤ ਪੈ ਗਈ ਯਾਰ ਤੇਰੇ ਕੋਲ ਚੈਨੀ ਖੋਣ ਦੀ ਉਹ ਵੀ ਮੇਰੇ ਭਰਾ ਕੋਲੋਂ ਚੈਨੀ ਖੋਹ ਲੈ ਗਿਆ ਕੋਈ ਆਹ ਆਹ ਇਹ ਕਿਦਾਂ ਹੋ ਗਿਆ ਯਾਰ ਯਾਰ ਆ ਤਾਂ ਉਹ ਗਲਤ ਕੰਮ ਹੋ ਗਿਆ ਹੂੰ ਤਬਾ ਬਈ ਆ ਮੇਰੀ ਜਾਨੀ ਆ ਜਿਹੜੀ ਤੁਸੀਂ ਗਿਫਟ ਦਿੱਤੀ ਮੈਨੂੰ ਇਹ ਤੇਰੀ ਚੰਨੀ ਹੈ ਹਾਂਜੀ ਇਹੀ ਛੇ ਤੂੰ ਬਾਈ ਸੀ ਹਣਾ ਹਾਂਜੀ ਹਾਂਜੀ ਸਾਰੇ ਸਾਢੇ ਨੀ ਲੁੱਟ ਲੈ ਗਈ ਯਾਰ ਇਹਦਾ ਮਤਲਬ ਚੋਰਾਂ ਨੂੰ ਮੋਰ ਪੈ ਗਏ ਹੂੰ ਮਨ ਤਾਂ ਬਹੁਤ ਦੁੱਖ ਲੱਗਾ ਮੈਂ ਤਾਂ ਉਹਨਾਂ ਪੈਸੇ ਸਾਰੇ ਦੇ ਬੈਠਾ ਯਾਰ ਕੋ ਸਰਦਾਰ ਇੱਕ ਬਤਨਾ ਹਾਂ ਆ ਚੈਨਿੰਗ ਦੇ ਕੇ ਗਏ ਮੈਨੂੰ ਬਈਆ ਦੇ ਆਪਣੀ ਗੰਚਾ ਜਾਨੀ ਇੱਪੜੀ ਜਾਂ ਜਾਂ। ਯਾਰ ਇਹ ਕੰਮ ਇਹ ਹੋ ਗਿਆ ਵੀ ਇਹ ਅੱਜ ਛੋਰਾ ਨੂੰ ਮੋਰ ਪੈ ਗਈਆਂ। ਬਾਈ ਤੁਹਾਨੂੰ ਕਿਹਾ ਸੀ ਗਲਤ ਕੰਮਾਂ ਦਾ ਗਲਤ ਨਿਜੋੜ। ਤੀਜਾ ਤਾਂ ਗਲਤ ਹੁੰਦਾ ਮੰਨ ਲੀ। ਗਲਤ ਤਾਂ ਤੇਰੀ ਸਹੀ ਹੈ। ਆਪਾਂ ਨੂੰ ਨਾ ਦੁੱਖ ਲੱਗਦਾ। ਜਦਕਿ ਆਪਣੀ ਮਿਹਨਤ ਦੀ ਚੀਜ਼ ਨਹੀਂ ਹੈਗੀ। ਕਿ ਜਿਹੜੇ ਵਿਚਾਰੇ ਮਿਹਨਤ ਕਰਕੇ ਰੁਪਈਆ ਰੁਪਈਆ ਜੋੜ ਕੇ ਸਮਾਨ ਬਣਾਉਂਦੇ ਐ। ਆਪ ਉਹਨਾਂ ਦਾ ਸਮਾਨ ਘੋਗੇ ਵੇਚ ਦਿੰਦੇ ਆ। ਉਹ ਵੀ ਕੋਡੀਆਂ ਦੇ ਭਾਅ। ਤੇ ਕਿੰਨੀਆਂ ਬਸ ਹਿੱਸਾ ਦੇ ਦੇਉਣਗੇ। ਮਨਪ੍ਰੀਤ ਅੱਜ ਤੋਂ ਬਾਅਦ ਆ ਕੰਮ ਚ ਜਾਓ ਨੈਸ਼ਕਰ